ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 24 ਨਵੰਬਰ ਨੂੰ ਜਿਹੜਾ ਆ ਹੋਣ ਜਾ ਰਿਹਾ। ਅਸੀਂ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਆਲਮੋਸਟ ਮੁਕੰਮਲ ਕਰ ਲਈਆਂ ਨੇ। ਤੁਸੀਂ ਦੇਖ ਰਹੇ ਹੋ ਕਿ ਸਾਰਾ ਹੀ ਸੱਤਾਧਾਰੀ ਆਪੋਜੀਸ਼ਨ ਦੇ ਬੈਠਣ ਵਾਸਤੇ, ਸੰਗਤ ਦੇ ਬੈਠਣ ਵਾਸਤੇ, ਅਫੀਸ਼ੀਅਲਸ ਦੇ ਬੈਠਣ ਵਾਸਤੇ, ਡਾਕਟਰ ਦੇ ਬੈਠਣ ਵਾਸਤੇ, ਮੀਡੀਆ ਦੇ ਬੈਠਣ ਵਾਸਤੇ ਸਾਰੇ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ। ਗੁਰੂ ਸਾਹਿਬ ਦੀ ਧਰਤੀ ਜਿੰਨੇ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬ ਦੇ ਪਹਿਲੀ ਵਾਰੀ ਚੰਡੀਗੜ੍ਹ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ 350ਵਾਂ ਜੀ, ਇਹ ਗੁਰੂ ਘਰ ਦੀ ਧਰਤੀ ਹੈ, ਇਹ ਅਸੀਂ ਧੂੜ ਆ ਔਰ ਇਹ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ।
ਜਿਹੜਾ ਬੁਲਾਇਆ ਕਰ ਪਾਏ, ਕੁਝ ਇਸ ਤਰ੍ਹਾਂ ਦੀ ਵੀ ਪ੍ਰੋਵੀਜ਼ਨ ਹੈ ਕਿ ਸਰਕਾਰ ਕੋਈ ਵੱਡੇ ਫੈਸਲੇ ਅਨੰਦਪੁਰ ਸਾਹਿਬ ਦੇ?
ਦੇਖੋ, ਜਿਹੜੇ ਅਸੀਂ ਗੁਰੂ ਸਾਹਿਬ ਦਾ 350ਵਾਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਜਿੰਨੇ ਵੀ ਰੋਡਸ ਇਸ ਪਵਿੱਤਰ ਧਰਤੀ ਨੂੰ ਆਉਂਦੇ ਨੇ, ਅਸੀਂ ਉਹਨਾਂ ਸਾਰਿਆਂ ਨੂੰ ਮਤਲਬ ਠੀਕ ਕੀਤਾ। ਜਿੱਥੇ ਚੌੜਾ ਕਰਨ ਦੀ ਲੋੜ ਹੈ, ਚੌੜੀ ਵੀ ਕੀਤੀ ਹੈ ਰੋਡ। ਇੱਕ ਅਸੀਂ ਫੋਰ ਲੇਨ ਜਿਹੜੀ ਆ ਕੀਰਤਪੁਰ ਸਾਹਿਬ ਵਾਲੀ, ਇਹਨੂੰ ਵੀ ਅਸੀਂ ਜਿਹੜਾ ਆ ਫੋਰ ਲੇਨ ਕਰਨ ਜਾ ਰਹੇ ਹਾਂ ਔਰ ਨਾਲ ਦੇ ਨਾਲ ਪੂਰੇ ਸ਼ਹਿਰ ਨੂੰ ਵਾਈਟ ਸਿਟੀ ਪ੍ਰੋਵੀਜ਼ਨ ਆ। ਬਾਕੀ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਤੌਰ ਤੇ ਅਸੀਂ ਜਿਹੜਾ ਆ ਉਹ ਡਿਵੈਲਪ ਕਰ ਰਹੇ ਹਾਂ। ਨਾਲ ਦੇ ਨਾਲ ਜਿੰਨੇ ਵੀ ਤੁਸੀਂ ਦੇਖਿਆ ਹੋਊਗਾ ਇਲੈਕਟ੍ਰੀਸਿਟੀ ਦੇ ਪੋਲਸ ਨੇ ਜਾਂ ਜਿਸ ਤਰ੍ਹਾਂ ਵੀ ਕੋਈ ਆ, ਉਹਨਾਂ ਨੂੰ ਵੀ ਸਾਰਾ ਵਾਈਟ ਦਿੱਖ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਸਾਡੇ ਕੋਈ ਇੱਥੇ 650 ਨਾ ਜਿਹੜਾ ਕਨਵੈਨਸ਼ਨਲ ਬਿਜਲੀ ਦੇ ਜਿਵੇਂ ਬਲਬ ਹੁੰਦੇ ਸੀਗੇ 150-150 ਵਾਟ ਤੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰਿਮੂਵ ਕਰਕੇ ਨਾ ਤੇ ਉੱਥੇ ਮਤਲਬ 90 ਵਾਟ ਦਾ ਜਿਹੜਾ ਆ ਉਹ LED lights ਜਿਹੜੀਆਂ ਨੇ ਉਹ ਲਗਾ ਰਹੇ ਆ। ਇੱਕ ਤਾਂ ਐਨਰਜੀ ਸੇਵਿੰਗ ਤਾਂ ਉਹਦੇ ਨਾਲ ਹੋਏਗੀ, ਪਲੱਸ ਉਹਨਾਂ ਦੀ ਰੌਸ਼ਨੀ ਜਿਹੜੀ ਆ ਉਹ ਕਾਫੀ ਜ਼ਿਆਦਾ ਜਗ੍ਹਾ ਦੇ ਉੱਤੇ ਉਹਦੀ ਰੌਸ਼ਨੀ ਜਿਹੜੀ ਆ ਉਹ ਜਾਂਦੀ ਆ। ਇਸ ਤੋਂ ਇਲਾਵਾ ਸਾਡਾ ਸਿਹਤ ਵਿਭਾਗ ਵੀ ਜਿਹੜਾ ਵੀ ਜਿਹੜੇ ਆਮ ਆਦਮੀ ਕਲੀਨਿਕ ਵੀ ਇੱਥੇ ਬਣਾ ਰਿਹਾ। 24 ਅਸੀਂ ਐਂਬੂਲੈਂਸਸ ਦਾ ਵੀ ਪ੍ਰਬੰਧ ਕੀਤਾ, ਕਿਉਂਕਿ ਕਈ ਲੱਖਾਂ ਦੀ ਤਾਦਾਦ ਦੇ ਵਿੱਚ।
ਮੰਤਰੀ ਸਾਹਿਬ, ਜਦੋਂ 300 ਸਾਲਾਂ ਡਿਵੈਲਪਮੈਂਟ ਦੇ ਲਈ।
ਦੇਖੋ, ਸਾਡੇ ਮਾਨਯੋਗ ਮੰਤਰੀ ਇੱਥੋਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ, ਜਿਨ੍ਹਾਂ ਕੋਲ ਸਿੱਖਿਆ ਤੇ ਉੱਚ ਸਿੱਖਿਆ, ਟੈਕਨੀਕਲ ਐਜੂਕੇਸ਼ਨ ਦਾ ਵਿਭਾਗ ਆ, ਉਹ ਬਹੁਤ ਮਤਲਬ ਅਗਾਂਹ ਵਧੂ ਨੇਤਾ ਨੇ ਔਰ ਬੜਾ ਉਹਨਾਂ ਦਾ ਇਸ ਧਰਤੀ ਦੇ ਨਾਲ ਮੋਹ ਆ ਔਰ ਉਹ ਹਮੇਸ਼ਾ ਹੀ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਨੇ ਕਿ ਸਾਡੇ ਹਲਕੇ ਵਾਸਤੇ ਕੋਈ ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਜਿਹੜੇ ਆ ਜਾਂ ਵਧੀਆ ਪ੍ਰੋਜੈਕਟ ਜਿਹੜੇ ਆ ਉਹ ਉਲੀਕੇ ਜਾਣ। ਸੋ ਜ਼ਰੂਰ ਉਹ ਕੋਸ਼ਿਸ਼ ਕਰ ਰਹੇ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜ਼ਰੂਰ ਉਹਨਾਂ ਤੇ ਧਿਆਨ ਦੇਣਗੇ।
ਪਵਿੱਤਰ ਸ਼ਹਿਰ ਦਾ ਦਰਜਾ।
If I'm not wrong, 25 October ਨੂੰ ਅਸੀਂ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਨਵੀਂ ਦਿੱਲੀ ਦੇ ਵਿੱਚ ਪ੍ਰੋਗਰਾਮਾਂ ਦੀ ਸ਼ੁਰੂਆਤ ਹੀ ਜਿਹੜੀ ਆ ਉੱਥੇ ਨਤਮਸਤਕ ਹੋ ਕੇ ਕੀਤੀ ਸੀਗੀ। ਗੁਰੂ ਸਾਹਿਬ ਦੇ ਅੱਗੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਉੱਥੋਂ ਹੀ ਅਸੀਂ ਇਹ ਪ੍ਰੋਗਰਾਮ ਜਿਹੜੇ ਆ ਉਹ ਆਰੰਭੇ ਸੀਗੇ।
ਮੰਤਰੀ ਸਾਹਿਬ, ਤੁਸੀਂ ਕਿਹਾ ਕਿ
ਉਹਦੇ ਉੱਤੇ ਪਿਛਲੇ ਦਿਨੀ, ਸ਼ਾਇਦ ਮਹੀਨਾ ਡੇਢ ਮਹੀਨਾ ਹੋ ਗਿਆ ਹੋਏਗਾ, ਜ਼ਿਆਦਾ ਵੀ ਹੋ ਗਿਆ ਹੋਏਗਾ, ਅਸੀਂ 13 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹਦੇ ਵਾਸਤੇ ਜਾਰੀ ਕੀਤੀ ਹੈ, ਪੰਜਾਬ ਸਰਕਾਰ ਨੇ ਜਾਰੀ ਕੀਤੀ ਹੈ ਔਰ ਇਸੇ ਸਮਾਗਮਾਂ ਨੂੰ ਮੁੱਖ ਰੱਖ ਕੇ ਅਸੀਂ ਉੱਥੇ 13 ਕਰੋੜ ਦੀ ਰਾਸ਼ੀ ਜਾਰੀ ਕੀਤੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਅਸੀਂ ਕਿਸੇ ਤਰ੍ਹਾਂ ਦਾ ਜਿਹੜਾ ਆ ਉਹ ਡਿਵੈਲਪ ਨਹੀਂ ਕਰ ਪਾ ਰਹੇ। ਹਾਂ, ਕਿਤੇ ਕਈ ਵਾਰੀ ਕੁਝ ਇਹੋ ਜਿਹੀ ਮੁਸ਼ਕਲ ਜ਼ਰੂਰ ਹੋ ਜਾਂਦੀ ਹੈ, ਕਿਤੇ ਫੋਰੈਸਟ ਕਲੀਅਰੈਂਸ ਵਾਸਤੇ ਕੋਈ ਟਾਈਮ ਲੱਗ ਜਾਂਦਾ ਹੈ, ਯੂਟਿਲਿਟੀ ਸ਼ਿਫਟਿੰਗ ਵਾਸਤੇ ਕੋਈ ਟਾਈਮ ਲੱਗ ਜਾਂਦਾ ਹੈ, ਕਈ ਵਾਰੀ ਕੋਈ ਜ਼ਮੀਨ ਅਕਵਾਇਰ ਕਰਨ ਵਾਸਤੇ ਟਾਈਮ ਲੱਗ ਜਾਂਦਾ, ਕੁਝ ਨਾ ਕੁਝ ਇਸ ਤਰ੍ਹਾਂ ਦੀ ਅੜਚਨ ਜ਼ਰੂਰ ਹੋ ਸਕਦੀ ਹੈ। ਪਰ
13 ਕਰੋੜ ਰੁਪਈਆ ਪੁਲ ਦੇ ਲਈ ਜਾਰੀ ਕੀਤਾ ਜਾਂ ਪੂਰੇ ਰੋਡ ਦੇ ਲਈ, ਸਟ੍ਰੈਚ ਦੇ ਲਈ ਕੀਤਾ ਗਿਆ?
ਨਹੀਂ, ਪੁਲ ਵੀ ਆ ਉਹਦੇ ਵਿੱਚ। 11 ਕਰੋੜ ਜਿਹੜਾ ਉਹ ਰੋਡ ਵਾਸਤੇ ਆ ਔਰ 2 ਕਰੋੜ ਅਸੀਂ ਪੁਲ ਵਾਸਤੇ ਦਿੱਤਾ। ਅਸੀਂ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਵੀ ਕਰ ਰਹੇ ਹਾਂ, ਅਸੀਂ ਪਬਲਿਕ ਗੈਲਰੀ ਵੀ ਜਿਹੜੀ ਆ ਉਹ ਬਣਾ ਰਹੇ ਹਾਂ। ਪਬਲਿਕ ਵੀ ਜਿਹੜੀ ਆ, ਜਿਸ ਤਰ੍ਹਾਂ ਉੱਥੇ ਵਿਧਾਨ ਸਭਾ ਦੇ ਸੈਸ਼ਨ ਨੂੰ ਪਬਲਿਕ ਦੇਖ ਸਕਦੀ ਆ, ਉਹ ਇੱਥੇ ਵੀ ਦੇਖ ਸਕਦੀ ਹੈ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਵੱਡੀ
ਮੈਂ ਤੇ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਰਿਵਾਰਾਂ ਸਮੇਤ ਆਪਾਂ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਈਏ। ਅਸੀਂ ਕੋਸ਼ਿਸ਼ ਕੀਤੀ ਆ ਕਿ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਕੀਤੇ ਜਾਣ, ਚਾਹੇ ਉਹ ਰਹਿਣ ਦੇ ਪ੍ਰਬੰਧ ਨੇ, ਚਾਹੇ ਉਹ ਮੈਡੀਕਲ ਫੈਸਿਲਿਟੀਜ਼ ਦੇ ਪ੍ਰਬੰਧ ਨੇ। ਅਸੀਂ ਹਰ ਤਰ੍ਹਾਂ ਦੀ ਜਿਹੜੀ ਸੰਭਵ ਕੋਸ਼ਿਸ਼ ਆ ਉਹ ਕੀਤੀ ਆ ਔਰ ਕਿਸੇ ਤਰ੍ਹਾਂ ਦੀ ਸੰਗਤ ਨੂੰ ਕੋਈ ਮੁਸ਼ਕਲ ਜਿਹੜੀ ਆ ਉਹ ਪੇਸ਼ ਨਹੀਂ ਆਉਣ ਦਿੱਤੀ ਜਾਊਗੀ। ਇੱਥੋਂ ਤੱਕ ਅਸੀਂ ਤੇ ਭਾਰਤ ਦੇ ਜਿੰਨੇ ਵੀ ਸੂਬੇ ਨੇ, ਸਾਰੇ ਸੂਬਿਆਂ ਦੇ ਮੁੱਖ ਮੰਤਰੀ ਸਾਹਿਬਾਨਾਂ ਨੂੰ ਜਾ ਕੇ ਅਸੀਂ ਇਨਵੀਟੇਸ਼ਨ ਵੀ ਦਿੱਤੀ ਆ ਕਿ ਉਹ ਵੀ ਆ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਸਰਕਾਰ ਵੱਲੋਂ ਜਿਹੜਾ ਟੈਂਟ ਸਿਟੀਜ਼ ਲਗਾਈਆਂ ਗਈਆਂ ਨੇ ਸਪੈਸ਼ਲੀ, ਉਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਬਰੀਫ ਕਰ ਦਿਓ।
ਦੇਖੋ, ਅਸੀਂ ਤਿੰਨ ਟੈਂਟ ਸਿਟੀਜ਼ ਜਿਹੜੀਆਂ ਉਹ ਬਣ ਰਹੀਆਂ ਨੇ ਸਾਡੀਆਂ, ਇਸ ਤੋਂ ਬਾਅਦ ਮੈਂ ਜਾਊਂਗਾ ਉੱਥੇ ਵੀ, ਔਰ ਆਲਮੋਸਟ ਤਿਆਰ ਨੇ ਔਰ ਉਹਦੇ ਵਿੱਚ ਕੋਈ 10,000 ਦੀ ਸੰਗਤ ਜਿਹੜੀ ਆ ਉਹਨਾਂ ਦੇ ਠਹਿਰਨ ਵਾਸਤੇ ਪ੍ਰਬੰਧ ਕੀਤਾ ਗਿਆ ਬਕਾਇਦਾ ਪ੍ਰੋਪਰ। ਉਹਦੇ ਵਿੱਚ ਵਾਸ਼ਰੂਮ ਐਂਡ ਜੋ ਵੀ ਫੈਸਿਲਿਟੀਜ਼ ਨੇ, ਬਾਥਰੂਮ, ਵਾਸ਼ਰੂਮ, then ਉਹਨਾਂ ਦੇ ਰਹਿਣ ਵਾਸਤੇ ਜੋ ਬੈਡਿੰਗ ਵਗੈਰਾ ਸਾਰਾ ਜਿਹੜਾ ਪ੍ਰਬੰਧ ਆ ਉੱਥੇ ਕੀਤਾ ਗਿਆ। ਸੋ ਕਿਸੇ ਤਰ੍ਹਾਂ ਦੀ ਵੀ ਸੰਗਤ ਨੂੰ ਕੋਈ ਮੁਸ਼ਕਲ ਨਹੀਂ ਆਏਗੀ। ਸੋ ਮੇਰੀ ਸਮੂਹ ਸਾਧ ਸੰਗਤ ਨੂੰ ਬੇਨਤੀ ਆ, ਅਪੀਲ ਆ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੀਏ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਨਾਲ ਆਪਣੀ ਆਉਣ ਵਾਲੀ ਪੀੜ੍ਹੀ, ਆਪਣੇ ਬੱਚੇ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ, ਗੁਰੂ ਸਾਹਿਬ ਦੀ ਜੀਵਨੀ ਤੋਂ, ਗੁਰੂ ਸਾਹਿਬ ਦੀ ਬਾਣੀ ਤੋਂ, ਗੁਰੂ ਸਾਹਿਬ ਦੀ ਸ਼ਹਾਦਤ ਤੋਂ ਜਿਹੜਾ ਆ ਉਹ ਸੇਧ ਲੈ ਸਕਣ ਔਰ ਇੱਕ ਸੱਚਾ ਸੁੱਚਾ ਜੀਵਨ ਜਿਹੜਾ ਆ ਉਹ ਬਤੀਤ ਕਰ ਸਕਣ। ਤੁਹਾਡੀ ਗੱਲ ਸਹੀ ਆ ਕਿ ਇਹੋ ਜਿਹੀ ਧਰਤੀ, ਜਿਹੜੀ ਧਰਤੀ ਪਵਿੱਤਰ ਆ, ਜਿਹਦੇ ਮਿੱਟੀ ਮਿੱਟੀ ਕਣ ਕਣ ਦੇ ਵਿੱਚ ਜਿਹੜੀ ਪਵਿੱਤਰਤਾ ਹੈਗੀ ਆ, ਉਸ ਜਿਹੜੇ ਸ਼ਹਿਰ ਨੂੰ ਉਹ ਵੈਸੇ ਤਾਂ ਇੱਥੋਂ ਦੇ ਲੋਕ ਵੈਸੇ ਹੀ ਬੜੇ ਪਵਿੱਤਰ ਨੇ, ਬੜੇ ਹੀ ਉਹਨਾਂ ਨੇ ਆਪਣੇ ਲੀਗੈਸੀ ਜਿਹੜੀ ਆ ਉਹਨੂੰ ਬੜਾ ਸਾਂਭ ਕੇ ਜਿਹੜਾ ਆ ਉਹ ਰੱਖਿਆ ਹੋਇਆ। ਬਾਕੀ ਜਿਸ ਤਰ੍ਹਾਂ ਦੀ ਵੀ ਕੋਈ ਡਿਮਾਂਡ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਸਾਡੇ ਮੰਤਰੀ ਸਾਹਿਬ ਜੋ ਇਸ ਇਲਾਕੇ ਵਾਸਤੇ ਚਾਹੁਣਗੇ, ਉਹ ਜ਼ਰੂਰ ਪੂਰਾ ਕੀਤਾ ਜਾਏਗਾ। ਦੇਖੋ, ਵਿਧਾਨ ਸਭਾ ਦਾ ਸੈਸ਼ਨ ਮੈਂ ਤੁਹਾਨੂੰ ਦੱਸਿਆ, ਇੱਥੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ ਹੋਣਾ ਹੈ, ਪ੍ਰਬੰਧ ਮੁਕੰਮਲ ਨੇ। ਬਾਕੀ ਜੋ ਕੁਝ ਵੀ ਇੱਥੇ ਕੋਈ ਸਪੈਸ਼ਲ ਜਿਵੇਂ ਤੁਸੀਂ ਕਹਿ ਰਹੇ ਹੋ, ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ। ਦੇਖੋ, ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਆ ਇਹ ਲਾਸਾਨੀ ਸ਼ਹਾਦਤ ਆ। ਹਰ ਇੱਕ ਨੂੰ ਮਤਲਬ ਹੱਕ ਆ ਕਿ ਸਮਾਗਮ ਕਰਾਉਣ ਦਾ। ਅਸੀਂ ਤਾਂ ਪੰਜਾਬ ਸਰਕਾਰ ਵੱਲੋਂ ਜਸਟ ਫੈਸਿਲਿਟੇਟ ਕਰ ਰਹੇ ਹਾਂ। ਤੁਹਾਨੂੰ ਪਤਾ ਹੋਏਗਾ ਕਿ ਪੂਰਾ ਸੰਤ ਸਮਾਜ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਆਪਣੇ ਜਿਹੜਾ ਉਹਨਾਂ ਦਾ ਰੈਜ਼ੀਡੈਂਸ ਆ ਚੰਡੀਗੜ੍ਹ ਦੇ ਵਿੱਚ, ਉੱਥੇ ਬੁਲਾਇਆ ਸੀਗਾ। ਸਾਡੇ ਜਿਹੜੇ ਚਾਰ ਯਾਤਰਾਵਾਂ ਵੀ ਆ ਰਹੀਆਂ ਨੇ, ਉਹਨਾਂ ਦੀ ਅਗਵਾਈ ਵੀ ਸੰਤ ਸਮਾਜ ਜਿਹੜਾ ਆ ਉਹ ਕਰ ਰਿਹਾ। ਅਸੀਂ ਤੇ ਸਿਰਫ ਉਹਨੂੰ ਫੈਸਿਲਿਟੇਟ ਕਰਨ ਵਾਸਤੇ ਜਿਹੜਾ ਆ ਉਹ ਅੱਗੇ ਸਾਡੀ ਜਿਹੜੇ ਅਫੀਸ਼ੀਅਲਸ ਨੇ ਸਾਡੇ, ਅਸੀਂ ਕੋਈ ਉਹਦੇ ਵਿੱਚ ਬਤੌਰ ਮੰਤਰੀ, ਕੋਈ ਬਤੌਰ ਐਮਐਲਏ ਅਸੀਂ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰ ਰਹੇ। ਅਸੀਂ ਐਜ਼ ਏ ਮਤਲਬ ਸੰਗਤ ਦੇ ਤੌਰ ਤੇ ਕਰ ਰਹੇ ਹਾਂ ਔਰ ਸਰਕਾਰ ਦੇ ਵਿੱਚ ਹੋਣ ਦੇ ਨਾਤੇ ਸਾਡਾ ਫਰਜ਼ ਬਣ ਜਾਂਦਾ ਕਿ ਜੋ ਵੀ ਫੈਸਿਲਿਟੀਜ਼ ਦਿੱਤੀਆਂ ਜਾ ਸਕਦੀਆਂ ਨੇ, ਉਹ ਫੈਸਿਲਿਟੀਜ਼ ਦੇਣ ਔਰ ਇਹਨੂੰ ਸੰਤ ਸਮਾਜ ਹੀ ਜਿਹੜਾ ਆ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋ ਰਿਹਾ ਹੈ।